ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਪਹਿਲਾਂ ਪਾਈ ਸੀਗੀ ਕਿ ਜਿਹੜੇ ਕਿਸਾਨ ਵੀਰਾਂ ਦੇ ਬੱਚੇ 12ਵੀਂ ਮੈਡੀਕਲ ਕਲਾਸ ਦੇ ਨਾਲ ਕੀਤੀ ਜਿਨ੍ਹਾਂ ਨੇ, ਤੇ ਇਸ ਤੋਂ ਬਾਅਦ ਦੇ ਵਿੱਚ ਉਹ ਵੈਟਰਨਰੀ ਡਿਪਲੋਮਾ ਕਰਨਾ ਚਾਹੁੰਦੇ ਐ, ਵੈਟਰਨਰੀ ਡਿਪਲੋਮਾ, ਠੀਕ ਹੈ। ਤੁਹਾਨੂੰ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਹੁਣ ਤੱਕ ਦਾ ਰਿਕਾਰਡ ਇਹ ਰਿਹਾ ਕਿ ਜਿਹੜੇ ਬੱਚੇ ਵੈਟਰਨਰੀ ਡਿਪਲੋਮਾ ਕਰਕੇ ਆ ਰਹੇ ਆ, ਉਹਨਾਂ ਨੂੰ ਨੌਕਰੀ ਵੀ ਚੰਗੀ ਮਿਲ ਰਹੀ ਹੈ, ਤੇ ਇਹਦੇ ਨਾਲ ਨਾਲ ਜੇ ਉਹ ਆਪਦਾ ਹੱਥ ਸਾਫ਼ ਕਰ ਲੈਂਦੇ ਆ ਤੇ ਉਹਨਾਂ ਨੂੰ ਜਿਹੜਾ ਕਾਫੀ ਚੰਗਾ ਜਿਹੜਾ ਹੈਗਾ ਉਹਨਾਂ ਦੀ ਪ੍ਰੈਕਟਿਸ ਵੀ ਹੋ ਜਾਂਦੀ, ਚੰਗਾ ਪੈਸਾ ਉਹ ਕਮਾ ਰਹੇ। ਇਹਦੇ 'ਚ ਸੱਚ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਵੈਟਰਨਰੀ ਡਿਪਲੋਮੇ ਵਾਲੇ ਪਾਸੇ ਹੋ, ਮੈਂ ਕਹਿੰਦਾ ਕਿ ਤੁਸੀਂ ਜਿਹੜਾ ਹੈਗਾ ਮੈਡੀਕਲ ਦੀ ਪੜ੍ਹਾਈ ਕਰੋ, ਨੀਟ ਦਾ ਟੈਸਟ ਦੇਵੋ, ਤੁਸੀਂ ਜਿਹੜਾ ਹੈਗਾ ਬੰਦਿਆਂ ਦੇ ਡਾਕਟਰ ਬਣੋ, ਪਸ਼ੂਆਂ ਦੇ ਡਾਕਟਰ ਬਣੋ। ਹਾਂ, ਜੇਕਰ ਤੁਸੀਂ ਉਧਰਲੇ ਪਾਸੇ ਨਹੀਂ ਜਾ ਸਕਦੇ ਤੇ ਤੁਸੀਂ ਵੈਟਰਨਰੀ ਡਿਪਲੋਮਾ ਕਰਨਾ ਚਾਹੁੰਦੇ ਹੋ, ਤਾਂ ਇਹਦੇ ਵਾਸਤੇ ਆਨਲਾਈਨ ਐਪਲੀਕੇਸ਼ਨ ਮੰਗੀਆਂ ਗਈਆਂ ਨੇ ਤੇ ਪਹਿਲ ਦੇ ਆਧਾਰ ਤੇ ਆਨਲਾਈਨ ਐਪਲੀਕੇਸ਼ਨ ਤੁਸੀਂ ਭਰ ਸਕਦੇ ਹੋ। ਤਾਂ ਉਹਦੇ ਸੰਬੰਧੀ ਇਸ ਵੀਡੀਓ 'ਚ ਗੱਲ ਕਰਦਾ ਹਾਂ ਕਿ ਕਿੰਨੀ ਤਰੀਕ ਹੈ ਲਾਸਟ, ਤੇ ਜਦੋਂ ਤੁਸੀਂ ਕਾਉਂਸਲਿੰਗ ਤੇ ਜਾਣਾ ਹੈ ਕਿਹੜੇ ਕਿਹੜੇ ਡਾਕੂਮੈਂਟ ਉਹਦੇ ਨਾਲ ਲੱਗਣੇ ਆ, ਮੈਂ ਕਿਹੜੇ ਕਿਹੜੇ ਪੇਪਰ ਤੁਸੀਂ ਲੈ ਕੇ ਜਾਣੇ ਆ। ਅੱਛਾ, ਇੱਕ ਚੀਜ਼ ਦਾ ਧਿਆਨ ਰੱਖਿਓ ਜੋ, ਜਿਸ ਦਿਨ ਤੁਹਾਡੀ ਕਾਉਂਸਲਿੰਗ ਹੋਏਗੀ ਉਸੇ ਦਿਨ ਤੁਹਾਨੂੰ ਨਾਲ ਦੀ ਨਾਲ ਫੀਸ ਜਮ੍ਹਾਂ ਕਰਾਉਣੀ ਪਏਗੀ। ਜਿਹੜੇ ਸਰਕਾਰੀ ਕਾਲਜ ਨੇ ਉਹਨਾਂ ਦਾ ਜਿਹੜਾ ਹੈਗਾ ਤੁਹਾਨੂੰ ਡਿਮਾਂਡ ਡਰਾਫਟ ਬਣਾਉਣਾ ਪਏਗਾ, ਕਿਹੜੇ ਨਾਮ ਤੇ ਬਣਾਉਣਾ ਪਏਗਾ ਅੱਗੇ ਗੱਲ ਕਰਦੇ ਹਾਂ, ਉਹ ਦੇਣਾ ਪਏਗਾ ਉੱਥੇ ਉਸੇ ਸਮੇਂ। ਹਾਂ, ਵੈਸੇ ਉਹਨਾਂ ਨੇ ਲਿਖਿਆ ਹੈ ਕਿ ਜੇਕਰ ਕੋਈ ਐਮਰਜੈਂਸੀ ਹੈ, ਕੋਈ ਇਹੋ ਜਿਹੀ ਅਨਅਵਾਇਡੇਬਲ ਸਥਿਤੀ ਹੈ, ਤਾਂ ਉਹਦੇ ਵਿੱਚ ਉਹ ਕੈਸ਼ ਵੀ ਲੈ ਸਕਦੇ ਆ, ਲੇਕਿਨ ਜੇ ਪ੍ਰਾਈਵੇਟ ਕਾਲਜ ਇੱਕ ਹੈਗਾ ਉਹਦੇ ਲਈ ਤੁਹਾਨੂੰ ਤੁਸੀਂ ਕੈਸ਼ ਜਮ੍ਹਾਂ ਕਰਵਾ ਸਕਦੇ ਹੋ। ਤਾਂ ਇਹ ਚੀਜ਼ ਧਿਆਨ ਰੱਖਣਾ। ਬਹੁਤੀ ਵਾਰੀ ਹੁੰਦਾ ਹੈ ਕਿ ਸਾਨੂੰ ਇਹ ਨਹੀਂ ਹੁੰਦਾ ਕਿ ਚਲੇ ਜਾਂਦੇ ਕਿ ਐਡਮਿਸ਼ਨ ਹੋਏਗੀ, ਚਲੋ ਫੀਸ ਬਾਅਦ ਜਮ੍ਹਾਂ ਕਰਾ ਦਿਆਂਗੇ, ਲੇਕਿਨ ਉੱਥੇ ਜਾ ਕੇ ਹੁੰਦਾ ਕਿ ਜੇ ਤੁਸੀਂ ਫੀਸ ਨਹੀਂ ਜਮ੍ਹਾਂ ਕਰਾਓਗੇ ਸੀਟ ਦੂਜੇ ਨੂੰ ਦੇ ਦਿੱਤੀ ਜਾਊਗੀ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ। ਦੋ ਵਾਰੀ ਕਾਉਂਸਲਿੰਗ ਹੋਏਗੀ, ਤੀਸਰਾ ਮੌਪ ਅਪ ਰਾਊਂਡ ਹੋਏਗਾ। ਤੇ ਜੇਕਰ ਤੁਸੀਂ ਜਿਹੜਾ ਹੈਗਾ ਪਹਿਲੀ ਕਾਉਂਸਲਿੰਗ ਦਾ ਫਾਰਮ ਭਰਿਆ ਲੇਕਿਨ ਤੁਸੀਂ ਉਹ 'ਚ ਨਹੀਂ ਗਏ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀ ਸੀਟ ਰੱਖੀ ਜਾਊਗੀ, ਤੁਹਾਡੀ ਸੀਟ ਕਿਸੇ ਹੋਰ ਨੂੰ ਦੇ ਦਿੱਤੀ ਜਾਊਗੀ। ਜੇ ਦੂਸਰੀ ਕਾਉਂਸਲਿੰਗ ਤੇ ਜਾਂਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਫਿਰ ਜਿਹੜੀਆਂ ਬਚੀਆਂ ਹੋਈਆਂ ਸੀਟਾਂ ਦੇ ਵਿੱਚੋਂ ਹੀ ਸੀਟ ਲੈਣੀ ਪਏਗੀ। ਤਾਂ ਧਿਆਨ ਰੱਖੋ। ਆ ਪੂਰੀ ਵੀਡੀਓ ਤੁਹਾਨੂੰ ਨਾਲ ਗੱਲ ਕਰਦੇ ਹਾਂ।
ਪਹਿਲਾਂ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਉੱਪਰ ਦਾ ਵੈਬਸਾਈਟ ਖੋਲ੍ਹਣੀ ਹੈ, ਉਹਦੇ ਐਡਮਿਸ਼ਨ ਤੇ ਜਾਣਾ ਹੈ, ਐਡਮਿਸ਼ਨ ਤੇ ਕਲਿੱਕ ਕਰਨਾ ਹੈ, ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤਾਂ ਐਡਮਿਸ਼ਨ ਤੇ ਕਲਿੱਕ ਕਰਕੇ ਤਾਂ ਆਪਣੇ ਕੋਲੇ ਜਿਹੜਾ ਹੈਗਾ ਅਗਲੇ ਪਾਸੇ ਜਿਹੜਾ ਹੈਗਾ ਇਹ ਵਿੰਡੋ ਖੁੱਲ੍ਹ ਜਾਏਗੀ। ਇਹਦੇ ਵਿੱਚ ਇੱਥੇ ਸਾਫ਼ ਤੇ ਸਪਸ਼ਟ ਲਿਖਿਆ ਹੈਗਾ ਕਿ diploma in veterinary science and animal health technology, ਤਾਂ ਇਹਦੇ ਤੇ ਕਲਿੱਕ ਕਰੋਗੇ ਤਾਂ ਸਿੱਧਾ ਤੁਹਾਡੀ ਅੱਗੇ ਵਿੰਡੋ ਖੁੱਲ੍ਹ ਜਾਏਗੀ। ਇੱਥੋਂ ਤੁਸੀਂ ਜਿਹੜਾ ਹੈਗਾ ਆਪਦੇ ਨੂੰ ਅਪਲਾਈ ਕਰ ਦੇਣਾ। ਠੀਕ, ਦੇਖੋ ਜੀ, 10 12ਵੀਂ ਕਲਾਸ ਮੈਡੀਕਲ ਦੇ ਨਾਲ ਕੀਤੀ ਹੋਣੀ ਚਾਹੀਦੀ ਹੈ ਤੇ ਡਿਪਲੋਮਾ_ਇਨ_ਵੈਟਨਰੀ ਸਾਇੰਸ ਦੇ ਵਿੱਚ ਜਿਹੜੀ ਐਡਮਿਸ਼ਨ ਹੈਗੀ ਹੈ ਉਹ ਤੁਹਾਨੂੰ ਮੈਰਿਟ ਦੇ ਆਧਾਰ ਤੇ ਜਿਹੜੀ ਮਿਲਣੀ ਹੈ, ਕੋਈ ਪੇਪਰ ਨਹੀਂ ਹੋਣਾ, ਜਿਹੜੇ ਤੁਹਾਡੇ 12ਵੀਂ ਦੇ ਨੰਬਰ ਹੈ ਉਹਨਾਂ ਦੇ ਆਧਾਰ ਤੇ ਇਹ ਮਿਲਣੀ ਹੈ। ਠੀਕ ਹੈ, ਐਪਲੀਕੇਸ਼ਨ ਤੁਸੀਂ ਆਨਲਾਈਨ ਗੜਵਾਸੂ ਦੀ ਵੈਬਸਾਈਟ ਤੇ ਜਾਓਗੇ, ਵੈਬਸਾਈਟ ਤੇ ਜਾ ਕੇ ਜਿਹੜਾ ਹੈਗਾ ਉੱਥੇ ਭਰੋਗੇ। ਠੀਕ ਹੈ, ਜਿਹੜਾ ਦੋ ਵਾਰੀ ਕਾਉਂਸਲਿੰਗ ਹੋਣੀ ਹੈ, ਫਿਰ ਪੁੱਛੋ ਤਿੰਨ ਵਾਰੀ ਕਾਉਂਸਲਿੰਗ ਹੋਣੀ ਹੈ। ਠੀਕ ਹੈ, ਜਿਹੜੀ ਫਸਟ ਕਾਉਂਸਲਿੰਗ ਦੀ ਫੀਸ 2400 ਰੁਪਈਆ ਹੈ ਤੇ 18/7/2025 ਤੱਕ ਤੁਸੀਂ ਜਿਹੜਾ ਹੈਗਾ ਫਾਰਮ ਭਰ ਸਕਦੇ ਹੋ।
ਜੇ ਪਹਿਲੀ ਕਾਉਂਸਲਿੰਗ ਦੇ ਵਿੱਚੋਂ ਸੀਟਾਂ ਬਚਣਗੀਆਂ ਤਾਂ ਫੇਰ ਦੂਸਰੀ ਕਾਉਂਸਲਿੰਗ ਦੇ ਵਿੱਚ ਵੀ ਬੱਚੇ ਬੁਲਾਏ ਜਾਣਗੇ। ਜਿਹੜਾ ਬੱਚਾ ਪਹਿਲੀ ਕਾਉਂਸਲਿੰਗ 'ਚ ਫਾਰਮ ਭਰਤਾ ਲੈ ਕੇ ਨਹੀਂ ਗਏ, ਦੂਜੀ ਕਾਉਂਸਲਿੰਗ 'ਚ ਜਾਂਦੇ ਹੋ ਤਾਂ ਇਹ ਨਹੀਂ ਹੈਗਾ ਕਿ ਤੁਹਾਨੂੰ ਸੀਟ ਮਿਲ ਜੇਗੀ, ਫਿਰ ਜੇ ਖਾਲੀ ਸੀਟ ਹੋਈ ਤਾਂ ਤਾਂ ਹੀ ਮਿਲੇਗੀ। ਤਾਂ ਦੂਸਰੀ ਮਤਲਬ ਕਿ ਇੱਕ ਬੰਦੇ ਦੇ ਨੰਬਰ ਬਣਦੇ ਆ 90%, ਪਹਿਲੀ ਕਾਉਂਸਲਿੰਗ ਦੇ ਵਿੱਚ ਮੈਰਿਟ ਚਲੀ ਗਈ, ਜਿਹੜਾ ਹੈਗਾ 88% ਤੱਕ ਵਾਲੇ ਬੱਚੇ ਰੱਖ ਲਏ ਉਹਨਾਂ ਨੇ। ਤੁਸੀਂ ਪਹਿਲੀ 'ਚ ਗਏ ਨਹੀਂ, ਦੂਜੀ 'ਚ ਗਏ ਹੋ, ਤੁਸੀਂ ਕਿਹਾ ਮੇਰੇ ਤਾਂ 90 ਬਣਦੇ ਸੀ, ਉਹਨਾਂ ਕਿਹਾ ਨਹੀਂ ਹੁਣ 90 ਬਣਦੇ, ਗੱਲ ਖਤਮ, ਦੁਬਾਰਾ ਤੋਂ ਆ, ਠੀਕ ਹੈ, ਅਗਲੀ ਕਾਉਂਸਲਿੰਗ ਕੋਈ ਸੀਟ ਖਾਲੀ ਤੁਹਾਨੂੰ ਮਿਲ ਸਕਦੀ ਹੈ। ਸੈਕੰਡ ਕਾਉਂਸਲਿੰਗ ਵਾਸਤੇ 3600 ਰੁਪਿਆ ਫੀਸ ਜਮ੍ਹਾਂ ਕਰਾਉਣੀ ਪਊਗੀ। ਤਾਂ ਇਹ ਫੀਸ ਜਮ੍ਹਾਂ ਹੋਊਗੀ 9/8/25 ਤੋਂ ਲੈ ਕੇ 19/8/25 ਦੇ ਦਰਮਿਆਨ, ਠੀਕ। ਪਹਿਲੀ ਕਾਉਂਸਲਿੰਗ ਹੋਣੀ ਹੈ 5/8/2025 ਤੋਂ ਲੈ ਕੇ 8/8/2025 ਤੱਕ। ਤੇ ਦੂਜੀ ਕਾਉਂਸਲਿੰਗ ਦੇ ਆਪਾਂ ਬਾਅਦ ਚ ਗੱਲ ਕਰਾਂਗੇ, ਉਹਦੇ ਬਾਰੇ ਆਪਾਂ ਹੁਣੇ ਆ ਲਿਖੀ ਹੋਈ ਤੁਸੀਂ ਦੇਖ ਲਓ, ਠੀਕ ਹੈ। ਤਾਂ ਜਿਹੜਾ ਸੈਸ਼ਨ ਹੈ 8/9/2025 ਤੋਂ ਸਟਾਰਟ ਹੋਊਗਾ। ਇੰਨੀ ਗੱਲ ਤੁਹਾਨੂੰ ਕਲੀਅਰ ਆ ਗਈ। ਤਾਂ ਪਹਿਲੀ ਕਾਉਂਸਲਿੰਗ ਤੋਂ ਸੀਟਾਂ ਬਚੀਆਂ ਦੂਜੀ ਦਿੱਤੀਆਂ ਜਾਣਗੀਆਂ, ਦੂਜੀ ਚੋਂ ਬਚੀਆਂ ਫਿਰ ਵਾਕ ਇਨ ਇੰਟਰਵਿਊ ਤੀਜੇ ਦੇ ਵਿੱਚ ਮੌਪ ਅਪ ਰਾਊਂਡ ਦੇ ਵਿੱਚ ਹੋਏਗਾ, ਜਿਹਦੀ ਤੇ 6000 ਰੁਪਈਆ ਫੀਸ ਹੋਏਗੀ। ਤਿੰਨ ਕਾਲਜ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਹੈ। ਇਹ ਕਾਲਜ ਆਫ VeterinaryScience Rampura ਫੂਲ, ਜਿੱਥੇ ਆਹ ਫੀਸਾਂ ਨੇ ਹੋਸਟਲ ਸਮੇਤ 92,090 ਰੁਪਈਏ ਤੇ ਬਿਨਾਂ ਹੋਸਟਲ 70,090, ਤੇ ਜਿਹੜੀ ਸੈਲਫ ਫਾਈਨਾਂਸ ਹੈ ਉਹਦੇ ਲਈ 1,11,015 ਰੁਪਈਏ ਤੇ ਇਹ ਵਿਦਆਊਟ ਹੋਸਟਲ ਅਲੱਗ ਹੈ। ਇਹ ਤੁਸੀਂ ਇੱਥੋਂ ਨੋਟ ਕਰ ਲੈਣਾ, ਠੀਕ ਹੈ। ਵੈਟਰਨਰੀ ਪੋਲੀਟੈਕਨਿਕ ਕਾਲਜ ਚਰਾਣੀ ਦੇ ਇਹ ਫੀਸਾਂ ਨੇ, ਬਾਬਾ ਹੀਰਾ ਦਾਸ ਜੀ ਕਾਲਜ ਦੀਆਂ ਫੀਸਾਂ ਇਹ ਨੇ, ਠੀਕ। ਸਕਰੀਨ ਤੋਂ ਤੁਸੀਂ ਇਹਨੂੰ ਆਪਣਾ ਨੋਟ ਕਰ ਲੈਣਾ, ਸਕਰੀਨਸ਼ਾਟ ਇਹਦਾ ਲੈ ਲੈਣਾ। ਹੁਣ ਪੇਮੈਂਟ ਕਿਵੇਂ ਹੋਊਗੀ? ਜਿਹੜੀਆਂ ਤਾਂ ਦੋ ਕਾਲਜ ਨੇ ਤੁਹਾਡੇ, ਕਿਹੜੇ ਕਿਹੜੇ? VeterinaryScience ਰਾਮਪੁਰਾ ਫੂਲ ਤੇ ਟੈਕਨੀਕ ਕਾਲਜ ਚਰਾਣੀ, ਇੱਥੇ ਜਿਹੜੀ ਫੀਸ ਹੈਗੀ ਹੈ ਉਹ ਤੁਹਾਡਾ ਡਰਾਫਟ ਲੱਗੇਗਾ, ਠੀਕ ਹੈ, ਡੀਡੀ ਲੱਗੇਗਾ। ਤੇ ਡੀਡੀ ਜਿਹੜਾ ਹੈਗਾ ਕਿਵੇਂ ਲੱਗੇਗਾ ਉਹਦੇ ਆਪਾਂ ਅੱਗੇ ਗੱਲ ਕਰਦੇ ਹਾਂ, ਠੀਕ ਹੈ। ਤੇ ਫੀਸ ਤੁਹਾਨੂੰ ਉਸੇ ਦਿਨ ਦੇਣੀ ਪਊਗੀ ਜਦੋਂ ਤੁਸੀਂ ਜਿਹੜਾ ਹੈਗਾ ਉੱਥੇ ਪਹੁੰਚ ਗਏ, ਤੁਹਾਡਾ ਸਿਲੈਕਸ਼ਨ ਹੋ ਗਿਆ। ਤੁਹਾਡੇ ਕੋਲ ਜਿਹੜਾ ਹੈਗਾ ਆਪਣੇ ਅਟੈਸਟ ਕੀਤੀਆਂ ਹੋਈਆਂ, ਠੀਕ ਹੈ, ਕਾਪੀਆਂ ਲੱਗਣੀਆਂ ਕਿਹੜੀਆਂ ਕਿਹੜੀਆਂ, ਇੱਥੋਂ ਨੋਟ ਕਰ ਲਓ, ਇਹਦਾ ਸਕਰੀਨਸ਼ਾਟ ਲੈ ਲੈਣਾ ਤੁਸੀਂ ਕਿ 10ਵੀਂ ਦੀ ਮਾਰਕਸ਼ੀਟ, 10ਵੀਂ ਤੋਂ ਬਾਅਦ ਚ 12ਵੀਂ ਦੀ marksheet, date of birth the proof, character certificate, ਠੀਕ ਹੈ, ਜਿਹੜਾ ਤੁਸੀਂ ਲਾਸਟ ਇੰਸਟੀਚਿਊਟ 'ਚ ਅਟੈਂਡ ਕੀਤਾ ਉੱਥੋਂ। ਤਾਂ ਇਹਦੇ ਲਈ ਜੋ ਤੁਸੀਂ ਵੈਬਸਾਈਟ ਤੋਂ ਪ੍ਰੋਸਪੈਕਟਸ ਡਾਊਨਲੋਡ ਕਰੋਗੇ ਤਾਂ ਉੱਥੇ ਦਿੱਤਾ ਹੋਏਗਾ ਕਿ ਕਿਵੇਂ ਕਿਵੇਂ ਇਹ ਬਣਾਉਣੇ ਹੈ। ਜਿਹੜਾ ਹੈਗਾ ਓਰੀਜਨਲ ਸਰਟੀਫਿਕੇਟ ਜਿਹੜਾ ਹੈਗਾ ਉਹਦਾ ਚਾਹੀਦਾ ਹੋਊਗਾ ਤੁਹਾਨੂੰ, ਜੇ ਕੋਈ SC, ST, BC ਹੈਗਾ ਤਾਂ ਉਹਨੂੰ ਓਰੀਜਨਲ ਸਰਟੀਫਿਕੇਟ ਚਾਹੀਦਾ ਹੋਊਗਾ ਇਹ ਉੱਥੇ ਦਿਖਾਉਣ ਵਾਸਤੇ, ਠੀਕ ਹੈ। ਰੈਜ਼ੀਡੈਂਸ ਸਰਟੀਫਿਕੇਟ ਇਹ ਤੁਹਾਨੂੰ ਚਾਹੀਦਾ ਹੋਊਗਾ ਇੱਕ, ਕਿਉਂਕਿ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਪੰਜਾਬ ਦਾ ਰੈਜ਼ੀਡੈਂਸ ਦਾ ਸਰਟੀਫਿਕੇਟ ਤੁਹਾਨੂੰ ਪਹਿਲਾਂ ਹੀ ਬਣਾ ਕੇ ਰੱਖ ਲੈਣਾ। ਇਹ ਤੇ ਕਈ ਵਾਰੀ 7-8 ਦਿਨ ਦਾ ਟਾਈਮ ਲੱਗ ਜਾਂਦਾ ਹੁੰਦਾ, ਇਸ ਕਰਕੇ ਉਹਨੂੰ ਪਹਿਲਾਂ ਹੀ ਬਣਾ ਕੇ ਰੱਖ ਲੈਣਾ। Self declaration by parent and guardian, ਇਹ ਐਨੈਕਸਰ ਜਿਹੜਾ ਹੈਗਾ 7 ਦੇ ਵਿੱਚ ਦਿੱਤਾ ਹੋਇਆ। ਆਹ ਐਨੈਕਸਰ 1 ਤੋਂ ਲੈ ਕੇ 6 ਤੱਕ ਤੇ 9 ਦੇ ਵਿੱਚ ਦਿੱਤਾ ਹੋਇਆ। ਇਹ ਐਨੈਕਸਰ ਜਦੋਂ ਤੁਸੀਂ ਨਾ ਵੈਬਸਾਈਟ ਤੇ ਜਾਓਗੇ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਗੜਵਾਸੂ ਤੇ ਗਏ ਤੁਸੀਂ, ਇਹ ਗਏ ਤੁਸੀਂ ਇੱਥੇ ਗੜਵਾਸੂ ਦੇ ਗੁਰੂ ਅੰਗਦ ਦੇਵ ਯੂਨੀਵਰਸਿਟੀ ਐਡਮਿਸ਼ਨ ਤੇ ਗਏ, ਫਿਰ ਇੱਥੇ ਐਡਮਿਸ਼ਨ ਤੇ ਕਲਿੱਕ ਕੀਤਾ, ਐਡਮਿਸ਼ਨ ਤੇ ਕਲਿੱਕ ਕਰਕੇ ਥੱਲੇ ਆ ਗਿਆ ਇਹ ਇਹ ਆਪਾਂ ਐਡਮਿਸ਼ਨ ਤੇ ਕਲਿੱਕ ਕੀਤਾ। ਐਡਮਿਸ਼ਨ ਤੇ ਕਲਿੱਕ ਕਰਕੇ ਇਹ ਆ ਗਿਆ ਡਿਪਲੋਮਾ ਇਨ VeterinaryScience ਲਈ ਅਪਲਾਈ ਕਰੋ। ਇੱਥੇ ਜਦੋਂ ਇਹ ਤੇ ਗਏ ਤਾਂ ਇਹਦੇ ਹੇਠਲੇ ਪਾਸੇ ਤੁਸੀਂ ਇਹ ਦੇਖੋਗੇ, ਆ ਲਿਖਿਆ ਡਿਪਲੋਮਾ ਪ੍ਰੋਸਪੈਕਟ 2025-26। ਇਹਨੂੰ ਤੁਸੀਂ ਕਲਿੱਕ ਕਰਕੇ ਡਾਊਨਲੋਡ ਕਰ ਲਿਓ ਜੋ। ਤਾਂ ਇਹਦੇ ਵਿੱਚ ਆਹ ਦਿੱਤਾ ਹੋਇਆ, ਜਿਵੇਂ ਆਪਾਂ ਕਹਿੰਦੇ ਐਨੈਕਸਰ 7A ਬਣਾਉਣਾ ਹੈ ਸੀ, ਠੀਕ ਹੈ ਨਾ, ਰੈਜ਼ੀਡੈਂਸ ਦਾ, ਤਾਂ 7A ਜਿਹੜਾ ਹੈਗਾ ਐਨੈਕਸਰ ਇਹ ਥੱਲੇ ਦਿੱਤਾ ਹੋਏਗਾ। ਆ ਗਿਆ ਨਾ, ਇਹ ਫਾਰਮ A ਐਨੈਕਸਰ 1, ਠੀਕ ਹੈ। ਇਹ ਸਾਰੇ ਐਨੈਕਸਰ ਥੱਲੇ ਦਿੱਤੇ ਹੋਏ ਆ। ਇੱਥੋਂ ਤੋਂ ਦੇਖ ਕੇ ਜਿਹੜਾ ਜਿਹੜਾ ਸਰਟੀਫਿਕੇਟ ਦਿੱਤਾ, ਇਹ ਉਵੇਂ ਉਵੇਂ ਕਰਕੇ ਉਹਨੂੰ ਬਣਾ ਲੈਣਾ ਹੈ। ਇਹਦੇ 'ਚ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਸਾਰਾ ਉੱਥੋਂ ਦੇਖ ਕੇ ਨਕਲੀ ਮਾਰਨੀ ਆਪਾਂ। ਸਮਝ ਗਏ ਗੱਲ? ਕਲੀਅਰ ਹੋ ਗਿਆ ਇੰਨਾ ਗੱਲ? ਪੇਰੈਂਟ ਗਾਰਡੀਅਨ ਦੀ ਇਹ ਚਾਹੀਦਾ 7 ਨੰਬਰ ਦੇ ਉੱਤੇ। Freeship card, income certificate candidate under SC ST category with annual family। ਇਹ ਜਿਹੜਾ ਤੁਹਾਡਾ ਆਹ ਕਿਸੇ ਨੇ ਸਕਾਲਰਸ਼ਿਪ ਲੈਣੀ ਹੈ ਜਾਂ ਜਿਹਨੇ SC ST ਦੇ ਵਿੱਚ ਫ੍ਰੀਸ਼ਿਪ ਕਾਰਡ ਲੈਣਾ, ਉਹਨੂੰ ਇਹ 2.5 ਲੱਖ ਦੀ ਇਨਕਮ ਵਾਲਾ ਸਰਟੀਫਿਕੇਟ ਚਾਹੀਦਾ ਹੋਊਗਾ, ਠੀਕ ਹੈ। ਜਿਹੜੇ ਕੈਂਡੀਡੇਟ BC category ਚਾਹੁੰਦੇ ਆ, ਉਹਦੇ ਲਈ ਤੁਹਾਨੂੰ ਇਨਕਮ ਸਰਟੀਫਿਕੇਟ ਫਾਰਮ 2 ਆਹ ਫਾਰਮ ਕਰਨਾ ਪਊਗਾ। ਸੈਲਫ ਅੰਡਰਟੇਕਿੰਗ ਆਫ ਗੈਪ, ਜੇ ਕਿਸੇ ਨੇ 12ਵੀਂ ਤੋਂ ਬਾਅਦ ਕੋਈ ਗੈਪ ਹੈਗਾ ਤਾਂ ਉਹਦੀ ਅੰਡਰਟੇਕਿੰਗ ਹੋਏਗੀ, 8 ਨੰਬਰ ਫਾਰਮ ਭਰਨਾ ਪਊਗਾ, ਥੱਲੇ ਲਿਖਿਆ ਹੈਗਾ। Bonafide certificate of candidate seeking admission under Kal Charani residence। ਜਿਹੜੇ ਬੰਦੇ ਕਾਲ ਝਰਾਣੀ ਦੇ ਰਹਿਣ ਵਾਲੇ ਆ, ਉਹਨਾਂ ਨੇ ਕਾਲ ਝਰਾਣੀ ਦਾ ਹੀ ਜਿਹੜਾ ਹੈਗਾ ਉਹ ਲੈਣਾ ਹੈਗਾ ਆਪਦਾ ਕੋਟਾ, ਤਾਂ ਉਹਦੇ ਲਈ ਤੁਹਾਨੂੰ ਜਿਹੜਾ ਹੈਗਾ ਉਹਦਾ ਸਰਟੀਫਿਕੇਟ 9A ਦੇ ਵਿੱਚ ਦਿੱਤਾ ਹੋਇਆ ਹੈ। ਜੇ ਕੋਈ ਰੂਰਲ ਏਰੀਆ ਸਰਟੀਫਿਕੇਟ ਕੈਂਡੀਡੇਟ ਕੋਈ ਰੂਰਲ ਏਰੀਆ ਕੈਟਾਗਰੀ 'ਚ ਅਪਲਾਈ ਕਰਦਾ ਤੇ 9B ਦਾ ਸਰਟੀਫਿਕੇਟ ਲੱਗੇਗਾ। ਜੇ ਕੋਈ ਬਾਰਡਰ ਏਰੀਆ ਲਈ ਕਰਦਾ ਤੇ ਉਹਦੇ ਲਈ ਇਹ ਸਰਟੀਫਿਕੇਟ ਅੱਗੇ ਦਿੱਤੇ ਹੋਏ ਹੈ। ਐਂਟੀ ਰੈਗਿੰਗ ਦਾ ਇਹ ਸਭ ਨੂੰ ਬਣਾਉਣਾ ਪਊਗਾ ਐਨੈਕਸਰ 10A ਅਤੇ B ਦਾ, ਠੀਕ ਹੈ। ਇਹ ਤੁਸੀਂ ਲੈ ਕੇ ਜਾਣਾ ਹੈ ਜਿਸ ਦਿਨ ਕਾਉਂਸਲਿੰਗ ਹੋਣੀ ਹੈ ਸਾਰਾ ਕੁਝ। ਫਿਰ ਤੁਹਾਨੂੰ ਚਾਹੀਦਾ ਹੈਗਾ self undertaking candidate who have 10+2 from open school। ਜਿਹਨੇ ਓਪਨ ਸਕੂਲ ਦੇ ਵਿੱਚੋਂ 12ਵੀਂ ਕੀਤੀ, ਜਿਹਨੇ ਰੈਗੂਲਰ ਕੀਤੀ ਉਹਨੂੰ ਨਹੀਂ, ਓਪਨ ਸਕੂਲ ਵਾਲਿਆਂ ਨੂੰ ਇਹ ਜਿਹੜੀ ਹੈਗੀ ਅੰਡਰਟੇਕਿੰਗ ਦੇਣੀ ਪਊਗੀ, 11 ਨੰਬਰ ਜਿਹੜਾ ਹੈਗਾ ਜਿਹੜਾ ਐਨੈਕਸਰ ਦੇ ਵਿੱਚ, ਠੀਕ ਹੈ। ਫਿਰ self attested copy of election photo identity card। ਹੁਣ ਜੇਕਰ ਕਿਸੇ ਨੇ, ਤੁਸੀਂ 18 ਸਾਲ ਦੇ ਹੋ ਗਏ ਹੋਵੋਗੇ, ਜੇ ਤੁਸੀਂ ਜਿਹੜਾ ਹੈਗਾ ਆਪਣਾ ਇਲੈਕਸ਼ਨ ਦਾ ਜਿਹੜੀ ਵੋਟਰ ਨਹੀਂ ਬਣਾਇਆ ਵੋਟਰ ਕਾਰਡ, ਤਾਂ ਤੁਸੀਂ ਆਨਲਾਈਨ ਅਪਲਾਈ ਕਰ ਲਓ, ਠੀਕ ਹੈ। ਤੇ ਉਹ ਤੁਹਾਨੂੰ ਜਿਹੜਾ ਹੈਗਾ ਇੱਕ ਆਨਲਾਈਨ ਨੰਬਰ ਆ ਜਾਊਗਾ ਉਹ, ਠੀਕ ਹੈ। ਤਾਂ ਇਹ ਤੁਹਾਨੂੰ ਕਰਨਾ ਪਏਗਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਅਪਲਾਈ ਕਰ, ਠੀਕ। ਲੇਟੈਸਟ ਕਾਪੀ ਆਧਾਰ ਕਾਰਡ, ਆਪਦੀ ਆਧਾਰ ਕਾਰਡ ਤੇ ਮਾਤਾ ਦਾ ਆਧਾਰ ਕਾਰਡ, ਠੀਕ ਹੈ। ਜਿਹੜੇ ਬੰਦੇ EWS ਦੇ ਵਿੱਚ ਅਪਲਾਈ ਕਰ ਰਹੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਇਹ ਜਿਹੜਾ ਹੈਗਾ 9 ਇਹ ਦੇਣਾ ਪਏਗਾ ਨਾਲ ਸਰਟੀਫਿਕੇਟ ਬਣਾ ਕੇ। ਅਨੈਕਸਰ ਦਿੱਤਾ ਹੋਇਆ ਕਿਹੜੇ 'ਚ ਬਣਾਉਣਾ ਹੈ। ਤਾਂ ਮੇਰੇ ਕਹਿਣ ਦਾ ਮਤਲਬ ਇਹ ਕਿ ਮੈਨੂੰ ਡਿਟੇਲ ਕਰਦੇ ਕਰਦੇ ਵੀਡੀਓ ਲੰਬੀ ਹੋ ਜਾਏਗੀ। ਤੁਸੀਂ ਇਹ ਸਾਰੇ ਐਨੈਕਸਰ ਇਹ ਦੇਖ ਕੇ ਤੇ ਉੱਥੋਂ ਤੁਸੀਂ ਬਣਾ ਲੈਣੇ ਹੈ। ਤੇ ਤੁਹਾਡਾ ਜਿਹੜਾ ਹੈਗਾ ਇਹ ਡਿਪਲੋਮਾ ਜਿਹੜਾ ਹੈਗਾ, ਉਹਦੇ ਲਈ 2 ਸਾਲ ਦਾ ਡਿਪਲੋਮਾ ਹੋਏਗਾ, 4 ਸਮੈਸਟਰ ਹੋਣਗੇ। ਤੇ ਜਿਹੜੇ ਬੰਦੇ ਤਾਂ ਆਪਣਾ ਉੱਥੇ ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਹੁੰਦਾ, ਉਹ ਆਪਣਾ ਪੈਸਾ ਲੈ ਕੇ ਜਾਣਗੇ ਕੈਸ਼, ਠੀਕ, ਉਹ ਕੈਸ਼ ਵੀ ਲੈ ਲੈਣਗੇ। ਪਰੰਤੂ ਜੇਕਰ ਤੁਹਾਨੂੰ ਸੀਟ ਸਰਕਾਰੀ ਦੇ ਵਿੱਚ ਮਿਲਦੀ ਹੈ ਤਾਂ ਤੁਹਾਨੂੰ ਡੀਡੀ ਦੇਣਾ ਪਊਗਾ, ਡਿਮਾਂਡ ਡਰਾਫਟ ਦੇਣਾ ਪਊਗਾ। ਭਾਵੇਂ ਕਿ ਇਹਨਾਂ ਨੇ ਕਿਹਾ ਹੈ ਕਿ ਅਸੀਂ ਜਿਹੜਾ ਹੈਗਾ ਜੇਕਰ ਕੋਈ ਇਹੋ ਜਿਹੀ ਚੀਜ਼ ਹੋਵੇ ਕਿ ਭਾਈ ਮੁਸ਼ਕਲ ਹੈ, ਕਿਸੇ ਕਾਰਨਵਸ਼, ਕੋਈ ਖਾਸ ਰੀਜ਼ਨ ਹੋਵੇ, ਤਾਂ ਫੇਰ ਤਾਂ ਕਹਿੰਦੇ ਕੋਈ ਗੱਲ ਨਹੀਂ, ਨਹੀਂ ਤਾਂ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਡਿਮਾਂਡ ਡਰਾਫਟ ਬਣਾ ਕੇ ਲਿਆਉਣਾ ਪਊ। ਕਿੰਨਾ ਦੇਣਾ ਪਊਗਾ? The candidate getting admission in any constituent college of university, Kalchirani ਜਾਂ ਰਾਮਪੁਰਾ ਫੂਲ, ਠੀਕ ਹੈ, ਉਹਨਾਂ ਨੂੰ ਜਿਹੜਾ ਹੈਗਾ ਜੇ ਤਾਂ ਤੁਹਾਨੂੰ ਸਰਕਾਰੀ ਸੀਟ ਮਿਲਦੀ ਹੈ ਤਾਂ 60,000 ਰੁਪਏ ਦਾ ਡਿਮਾਂਡ ਡਰਾਫਟ ਦੇਣਾ ਪਊਗਾ। ਜੇ ਤੁਸੀਂ ਪੇਡ ਸੀਟ ਮਿਲਦੀ ਹੈ, ਤੁਹਾਨੂੰ 80,000 ਰੁਪਏ ਡਿਮਾਂਡ ਡਰਾਫਟ ਦੇਣਾ ਪਊਗਾ, ਉੱਥੇ ਜਮ੍ਹਾਂ ਕਰਾਉਣਾ ਪਏਗਾ। ਹਾਂ, ਇਹਨੇ ਕਿਹਾ ਕਿ ਜੇ ਕੋਈ ਇਹੋ ਜਿਹਾ ਕਾਰਨ ਹੋਵੇ ਕਿ ਤੁਹਾਡੇ ਤੋਂ ਡਰਾਫਟ ਨਹੀਂ ਬਣ ਸਕਿਆ, ਕੋਈ ਖਾਸ ਕਾਰਨ ਹੋਵੇ, ਫਿਰ ਤੁਸੀਂ ਜਿਹੜਾ ਹੈਗਾ ਕੈਸ਼ ਵੀ ਦੇ ਸਕਦੇ ਹੋ, ਠੀਕ। ਤਾਂ ਇਹ ਤੁਸੀਂ ਜਿਹੜਾ ਹੈਗਾ ਉੱਥੇ ਪੈਸਾ ਜਮ੍ਹਾਂ ਕਰਾਉਣੇ ਪੈਣਗੇ। ਤੇ ਜੇਕਰ ਹੁਣ ਮੰਨ ਲਓ ਕਿ ਤੁਹਾਨੂੰ ਪ੍ਰਾਈਵੇਟ ਸੀਟ ਮਿਲ ਗਈ, ਪ੍ਰਾਈਵੇਟ ਸੀਟ ਵਾਲਿਆਂ ਨੇ ਤੁਹਾਡੇ ਤੋਂ ਡਿਮਾਂਡ ਡਰਾਫਟ ਨਹੀਂ ਲੈਣਾ, ਇੱਕ ਕਾਲਜ ਪ੍ਰਾਈਵੇਟ ਵੀ ਹੈਗਾ ਨਾ, ਉਹਦੇ ਵਿੱਚ ਤੁਸੀਂ ਕੈਸ਼ ਜਮ੍ਹਾਂ ਕਰਾ ਸਕਦੇ ਹੋ। ਸਮਝ ਗਏ ਨਾ? ਪਿਛਲੀ ਵਾਰੀ ਕੀ ਹੋਇਆ ਸੀਗਾ ਕਿ ਇੱਕ ਵਿਅਕਤੀ ਨੂੰ ਮੈਂ ਉੱਥੇ ਦੇਖਿਆ ਕਿ ਉਹ ਡਿਮਾਂਡ ਡਰਾਫਟ ਯੂਨੀਵਰਸਿਟੀ ਲਈ ਬਣਾ ਕੇ ਲੈ ਗਿਆ, ਤੇ ਡਿਮਾਂਡ ਡਰਾਫਟ ਜਿਹੜਾ ਬਣਿਆ, ਡਿਮਾਂਡ ਡਰਾਫਟ ਕਿਹਦੇ ਨਾਂ ਤੇ ਬਣਨਾ, ਇਹ ਤੁਸੀਂ ਇਹਨਾਂ ਦੇਖੋ ਤੇ ਸਾਫ਼-ਸਾਫ਼ ਲਿਖਿਆ ਹੈਗਾ, ਇਸ favour of Comptroller GADVASU, payable at any scheduled bank in Ludhiana, payable at Ludhiana, Comptroller GADVASU, payable Ludhiana। ਇਹ ਲੈ ਗਿਆ, ਲੇਕਿਨ ਉਹਨੂੰ ਐਡਮਿਸ਼ਨ ਮਿਲ ਗਿਆ ਪ੍ਰਾਈਵੇਟ ਕਾਲਜ। ਪ੍ਰਾਈਵੇਟ ਵਾਲੇ ਨੂੰ ਡਰਾਫਟ ਦੇ ਰਿਹਾ, ਪ੍ਰਾਈਵੇਟ ਵਾਲਾ ਕਹਿੰਦਾ ਮੈਂ ਡਰਾਫਟ ਲੈਣਾ ਹੀ ਨਹੀਂ, ਮੈਨੂੰ ਤਾਂ ਕੈਸ਼ ਚਾਹੀਦਾ। ਤੇ ਜੇ ਤੁਸੀਂ ਉਸੇ ਟਾਈਮ ਤੇ ਕੈਸ਼ ਜਮ੍ਹਾਂ ਨਹੀਂ ਕਰਾਉਂਦੇ ਤਾਂ ਤੁਹਾਡੀ ਸੀਟ ਅਗਲੇ ਬੱਚੇ ਨੂੰ ਦੇ ਦਿੱਤੀ ਜਾਂਦੀ ਹੈ। ਤਾਂ ਇਹ ਚੀਜ਼ ਦਾ ਧਿਆਨ ਰੱਖਣਾ ਕਿ ਆਈ ਹੋਈ ਸੀਟ ਜੀ ਖਰਾਬ ਨਾ ਕਰ ਲੈਣਾ। ਉਸ ਤੋਂ ਬਾਅਦ ਤੁਹਾਨੂੰ ਮੈਡੀਕਲ ਸਰਟੀਫਿਕੇਟ ਦੇਣਾ ਪਏਗਾ। ਤੇ ਇਹ ਧਿਆਨ ਰਵੇ, ਮੈਂ ਫਿਰ ਕਹਿੰਦਾ ਕਿ ਇਹਦਾ ਸਕਰੀਨਸ਼ਾਟ ਲੈ ਲਓ, ਇਹ ਡਾਕੂਮੈਂਟ ਤੁਹਾਨੂੰ ਉੱਥੇ ਚਾਹੀਦੇ ਹੋਣਗੇ। ਹੁਣ ਜੇ ਕੋਈ ਐਸਸੀ ਜਨਰਲ ਬੱਚਾ ਹੈ, ਉਹਨੂੰ ਆਹ ਡਾਕੂਮੈਂਟ ਨਹੀਂ ਚਾਹੀਦਾ, ਠੀਕ ਹੈ ਨਾ? ਇਸੇ ਤਰੀਕੇ ਨਾਲ ਇਹ ਹੁਣ ਐਸਸੀ ਐਸਟੀ ਵਾਲੇ ਡਾਕੂਮੈਂਟ ਨਹੀਂ ਚਾਹੀਦਾ। ਤਾਂ ਅਲੱਗ-ਅਲੱਗ ਬੱਚਾ ਆਪਦੀ ਕੈਟਾਗਰੀ ਦੇ ਹਿਸਾਬ ਦੇ ਨਾਲ ਜਿਹੜੇ ਡਾਕੂਮੈਂਟ ਚਾਹੀਦੇ ਆ, ਉਹਨੂੰ ਬਣਾ ਕੇ ਲੈ ਕੇ ਜਾਵੇਗਾ। ਤੇ ਆਪਾਂ ਉੱਥੇ ਬਿਨਾਂ ਡਾਕੂਮੈਂਟ ਤੋਂ ਚਲੇ ਗਏ ਤਾਂ ਫੇਰ ਜਿਹੜਾ ਹੈਗਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਏਗਾ। ਤੇ ਵੱਡੀ ਗੱਲ ਦਾ ਧਿਆਨ ਤੁਸੀਂ ਇਹ ਰੱਖਣਾ ਹੈ ਕਿ ਭਾਈ ਇੱਕ ਤੁਹਾਨੂੰ ਜਿਹੜਾ ਹੈਗਾ ਐਡਮਿਸ਼ਨ ਕਰਾਉਣ ਵੇਲੇ ਇੱਕ ਐਡਮਿਸ਼ਨ ਫਾਰਮ ਜਿਹੜਾ ਹੈਗਾ ਉਹ ਲੱਗੇਗਾ, ਤੇ ਐਡਮਿਸ਼ਨ ਫਾਰਮ ਦੇ ਨਾਲ ਜਿਹੜੇ ਅੱਗੇ ਆਪਾਂ ਅਨੈਕਸਰ ਦੀ ਗੱਲ ਕਰ ਰਹੇ ਹਾਂ, ਉਹ ਅਨੈਕਸਰ ਲੱਗਣਗੇ। ਤੇ ਐਡਮਿਸ਼ਨ ਫਾਰਮ ਜਿਹੜਾ ਹੈਗਾ ਉਹ ਗੜਵਾਸੂ ਦੀ ਵੈਬਸਾਈਟ ਤੋਂ ਤੁਹਾਨੂੰ ਡਾਊਨਲੋਡ ਹੋਏਗਾ। ਤੇ ਉਹ ਡਾਊਨਲੋਡ ਤੁਸੀਂ ਕਦੋਂ ਹੋਏਗਾ? ਤੁਹਾਡੀ ਕਾਉਂਸਲਿੰਗ ਦੀ ਤਰੀਕ ਤੋਂ ਲਗਭਗ ਇੱਕ ਹਫ਼ਤਾ ਪਹਿਲਾਂ ਉੱਥੇ ਅਵੇਲੇਬਲ ਹੋ ਜਾਏਗਾ, ਤੇ ਤੁਸੀਂ ਉਹਨੂੰ ਡਾਊਨਲੋਡ ਕਰਕੇ ਭਰ ਕੇ ਚੰਗੇ ਤਰੀਕੇ ਨਾਲ ਲੈ ਕੇ ਜਾਣਾ ਹੈ। ਜੇ ਤੁਹਾਡਾ ਐਡਮਿਸ਼ਨ ਫਾਰਮ ਨਾ ਭਰਿਆ ਹੋਇਆ, ਨਾਲ ਤੁਹਾਡੇ ਅਨੈਕਸਰ ਨਾ ਲੱਗੇ ਹੋਏ, ਤੁਹਾਡੇ ਕੋਲੇ ਡਰਾਫਟ ਨਾ ਹੋਇਆ, ਤਾਂ ਤੁਹਾਡੀ ਸੀਟ ਦੂਜੇ ਨੂੰ ਦਿੱਤੀ ਜਾ ਸਕਦੀ ਹੈ। ਇਸ ਚੀਜ਼ ਦਾ ਧਿਆਨ ਰੱਖਿਓ ਜੋ, ਠੀਕ ਹੈ। ਵੀਡੀਓ ਲੰਬੀ ਜ਼ਰੂਰ ਹੋ ਗਈ ਹੈ, ਲੇਕਿਨ ਇਹ ਤੁਹਾਡੀ ਮਦਦ ਕਰੇਗੀ। ਉਮੀਦ ਕਰਦਾ ਹਾਂ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਬਾਕੀ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਥੋਂ ਪ੍ਰੋਸਪੈਕਟਸ ਡਾਊਨਲੋਡ ਕਰ ਲਿਓ ਜੋ, ਸਾਰਾ ਕੁਝ ਦਿੱਤਾ, ਫੀਸ ਕਿੰਨੀ ਹੈ, ਸੀਟਾਂ ਕਿੰਨੀਆਂ, ਕਿਹੜਾ ਕਿੰਨਾ ਕੀ ਕਿਵੇਂ ਕਰਨਾ। ਮੇਰੇ ਤੋਂ ਹਜੇ ਕੋਈ ਗਲਤੀ ਰਹਿ ਗਈ ਹੋਊਗੀ, ਲੇਕਿਨ ਪ੍ਰੋਸਪੈਕਟਸ ਡਾਊਨਲੋਡ ਕਰ ਲਿਆ, ਫਿਰ ਕੋਈ ਦਿੱਕਤ ਨਹੀਂ ਰਹਿਣੀ ਤੁਹਾਨੂੰ, ਠੀਕ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।